ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਹੀ ਜ਼ਿਆਦਾ ਸੋਹਣੇ ਪਸ਼ਮੀਨੇ ਦੇ, ਸਿਮਰ ਦੇ, ਥ੍ਰੈਡ ਵਰਕ ਦੇ ਪਲੱਸ ਆਰੀ ਵਰਕ ਦੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ। ਵੈਲਵਟ ਦੇ ਉੱਪਰ ਹੋਣਗੇ, ਜਿਨ੍ਹਾਂ ਦੇ ਉੱਪਰ ਥ੍ਰੈਡ ਵਰਕ ਹੋਏਗਾ। ਪ੍ਰਾਈਸ ਸਭ ਦਾ ਹੀ ਬਹੁਤ ਘੱਟ ਰਹਿਣ ਵਾਲਾ ਹੈਗਾ। ਪ੍ਰਾਈਸ ਆਪਾਂ ਸਭ ਦਾ ਹੀ ਸਕਰੀਨ ਦੇ ਉੱਪਰ ਮੈਂਸ਼ਨ ਕੀਤਾ ਹੋਇਆ ਔਰ ਸ਼ਿਪਿੰਗ ਵੀ ਸਭ ਦੀ ਫ੍ਰੀ ਰਹਿਣ ਵਾਲੀ ਹੈ। ਇਹ ਵਾਲੇ ਸੂਟ ਤੁਹਾਨੂੰ ਪਸ਼ਮੀਨੇ ਦੇ ਉੱਪਰ ਮਿਲ ਜਾਣਗੇ, ਜਿਨ੍ਹਾਂ ਦੇ ਕਲਰ ਔਰ ਬਾਰਡਰ ਦੀ ਤੁਹਾਡੇ ਲਈ ਗਰੰਟੀ ਹੋਏਗੀ ਔਰ ਇਹਨਾਂ ਦੇ ਉੱਪਰ ਪੈਚ ਪਲੱਸ ਥ੍ਰੈਡ ਵਰਕ ਰਹਿਣ ਵਾਲਾ। ਕਲਰ ਆਪਸ਼ਨ ਕਾਫੀ ਜ਼ਿਆਦਾ ਮਿਲੇਗੀ। ਪ੍ਰਾਈਸ ਸਕਰੀਨ ਦੇ ਉੱਪਰ ਮੈਂਸ਼ਨ ਕੀਤਾ ਗਿਆ, ਸ਼ਿਪਿੰਗ ਫ੍ਰੀ ਹੋਏਗੀ। ਇਹ ਵਾਲੇ ਜਿਹੜੇ ਸੂਟ ਇਟਾਲੀਅਨ ਪਸ਼ਮੀਨਾ ਰਹਿਣ ਵਾਲਾ ਹੈਗਾ, ਡਿਜੀਟਲ ਪ੍ਰਿੰਟ ਦੀ ਸ਼ਰਟ ਹੋਈ ਤੇ ਨਾਲ ਤੁਹਾਨੂੰ ਪਲੇਨ ਜਿਹੜੀ ਹੈਗੀ ਹੈ ਪਸ਼ਮੀਨੇ ਦੀ ਬਾਟਮ ਮਿਲੇਗੀ। 2.5 ਮੀਟਰ ਦੀ ਕੱਟ ਰਹਿਣ ਵਾਲੀ ਹੈ। ਇਹ ਵਾਲੇ ਜਿਹੜੇ ਸੂਟ ਹੋਣਗੇ, ਪਿਓਰ ਪਸ਼ਮੀਨੇ ਦਾ ਫੈਬਰਿਕ ਰਹਿਣ ਵਾਲਾ, ਜਿਸ ਦੇ ਉੱਪਰ ਆਰੀ ਵਰਕ ਹੋਏਗਾ, ਜਿਸ ਦੇ ਉੱਪਰ ਫਰੰਟ ਦੇ ਉੱਪਰ ਵੀ ਵਰਕ ਰਹੇਗਾ, ਪਲੱਸ ਬਾਜੂ ਦੇ ਉੱਪਰ ਵੀ ਵਰਕ ਰਹਿਣ ਵਾਲਾ ਹੈਗਾ ਤੇ ਇਹਨਾਂ ਦੇ ਵਿੱਚ ਡਿਜ਼ਾਈਨਿੰਗ ਵੀ ਮਿਲੇਗੀ, ਕਲਰ ਆਪਸ਼ਨ ਵੀ ਮਿਲੇਗੀ ਔਰ ਇਹਨਾਂ ਸਭ ਦੀ ਜਿਹੜੀ ਡਿਜ਼ਾਈਨਿੰਗ ਹੈਗੀ ਉਹ ਸਕਰੀਨ ਦੇ ਉੱਪਰ ਚੱਲ ਰਹੀ ਹੈ, ਪਲੱਸ ਇਹਨਾਂ ਦਾ ਪ੍ਰਾਈਸ ਵੀ ਸਭ ਦਾ ਮੈਂਸ਼ਨ ਕੀਤਾ ਗਿਆ। ਇਹ ਵਾਲੇ ਹੋਣਗੇ ਜਿਹੜੇ ਪਿਓਰ ਆਬੂਤਾਈ ਸਿਲਕ ਦਾ ਸਟੱਫ ਮਿਲੇਗਾ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੈਗੇ ਹੋ, ਹੈਂਡ ਵਰਕ ਰਹਿਣ ਵਾਲਾ ਹੈਗਾ ਆ, ਵਿਦਆਊਟ ਦੁਪੱਟਾ ਹੋਣਗੇ। ਪ੍ਰਾਈਸ ਹੋਏਗਾ ਸਿਰਫ 2895 ਰੁਪਏ। ਇਹਨਾਂ ਵਿੱਚ ਤੁਹਾਨੂੰ ਚਾਰ ਕਲਰ ਮਿਲ ਜਾਣਗੇ। ਵਰਕ ਹੈਗਾ ਜਿਹੜਾ ਤੁਹਾਨੂੰ ਸਲੀਵਸ ਦੇ ਉੱਪਰ ਮਿਲ ਜਾਏਗਾ। ਇਹ ਵਾਲਾ ਹੋਏਗਾ ਜਿਹੜਾ ਔਰਗੈਂਜ਼ਾ ਦਾ ਸਟੱਫ ਰਹਿਣ ਵਾਲਾ ਤੇ ਨਾਲ ਬਨਾਰਸੀ ਤੁਹਾਨੂੰ ਬਾਟਮ ਮਿਲੇਗੀ। ਹੈਂਡ ਵਰਕ ਦੇ ਪੀਸ ਰਹਿਣ ਵਾਲੇ ਆ, ਕਲਰ ਆਪਸ਼ਨ ਇਹਨਾਂ ਵਿੱਚ ਵੀ ਹੋਏਗੀ। ਇਹ ਵਾਲੇ ਵੀ ਔਰਗੈਂਜ਼ਾ ਦੇ ਪੀਸ ਮਿਲਣਗੇ, ਆਰੀ ਪਲੱਸ ਹੈਂਡ ਦਾ ਕੰਮ ਕੀਤਾ ਮਿਲੇਗਾ, ਵਿਦ ਟਾਈ ਐਂਡ ਡਾਈ ਦੁਪੱਟਾ ਮਿਲੇਗਾ। ਪ੍ਰਾਈਸ ਇਹਨਾਂ ਦਾ ਵੀ ਮੈਂਸ਼ਨ ਕੀਤਾ ਗਿਆ। ਇਹ ਵਾਲੇ ਹੋਣਗੇ ਜਿਹੜੇ ਕਾਨੀ ਪਸ਼ਮੀਨਾ ਦਾ ਤੁਹਾਨੂੰ ਪੂਰਾ ਸੂਟ ਮਿਲੇਗਾ, ਵਿਦ ਸ਼ਾਲ ਮਿਲੇਗਾ। ਪ੍ਰਾਈਸ ਹੋਏਗਾ ਸਿਰਫ 1299 ਰੁਪਏ। ਇਹਨਾਂ ਵਿੱਚ ਵੀ ਕਲਰ ਆਪਸ਼ਨ ਮਿਲੇਗੀ। ਜੇਕਰ ਤੁਸੀਂ ਹੋਰ ਵੀ ਸੂਟ ਦੇਖਣਾ ਚਾਹੁੰਦੇ ਹੋ ਜਾਂ ਆਪਣੀ ਚੋਇਸ ਦੇ ਅਕੋਰਡਿੰਗ ਕਸਟਮਾਈਜ਼ੇਸ਼ਨ ਕਰਵਾਉਣਾ ਚਾਹੁੰਦੇ ਹੈਗੇ ਤਾਂ।